ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਪਿੰਡ ਅਲੀਸ਼ਰ ਖੁਰਦ ਵਿੱਚ ਹੁਣ ਲੈਂਟਰ ਪੈ ਰਿਹਾ ਜੀ, ਸ਼ੁਰੂ ਆ। ਸੰਗਤ ਜੋ ਪਹੁੰਚੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਜਿਹੜੇ ਵੀਰ ਰਹਿੰਦੇ ਨੇ ਉਹ ਕਿਰਪਾ ਕਰਕੇ ਜ਼ਰੂਰ ਪਹੁੰਚਣ ਜੀ ਜਲਦੀ ਤੋਂ ਜਲਦੀ, ਕਿਉਂਕਿ ਆਪਾਂ 9:30 ਵਜੇ ਕੰਮ ਸ਼ੁਰੂ ਕਰਨਾ ਹੈ ਜੀ ਲੈਂਟਰ ਦਾ। ਸੋ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਜਿਵੇਂ ਉਹ ਹੋਈ ਨਾ।
ਬਾਈ ਜੀ ਬੇਨਤੀ ਹੈ, ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਨੇ ਜ਼ਰੂਰ ਪਹੁੰਚਣ। ਸੇਵਾ ਅੱਧੇ ਘੰਟੇ ਤੱਕ ਸ਼ੁਰੂ ਹੈ ਜੀ। ਗੁਰਦੁਆਰਾ ਸਾਹਿਬ ਅਲੀਸ਼ਰ ਖੁਰਦ ਦੀ ਨਵੀਂ ਇਮਾਰਤ ਜਿਸ ਦਾ ਅੱਜ ਲੈਂਟਰ ਪੈਣਾ ਹੈ। ਸੋ ਮਸ਼ੀਨਾਂ ਪਹੁੰਚ ਚੁੱਕੀਆਂ ਨੇ ਜੀ, 5 ਮਸ਼ੀਨਾਂ ਲੱਗਣਗੀਆਂ, 10,000 ਫੁੱਟ ਏਰੀਆ ਹੈ। ਸੰਗਤ ਦੀ ਬਹੁਤ ਲੋੜ ਹੈ, ਸੋ ਕਿਰਪਾ ਕਰਕੇ ਜ਼ਰੂਰ ਪਹੁੰਚੋ ਜੀ। ਜਿੰਨਾ ਵੀਰ ਹੋ ਸਕਦੇ ਨੇ, ਜਿੰਨੇ ਵੀ ਸਮੇਂ 'ਚੋਂ ਸਮਾਂ ਕੱਢ ਕੇ ਨੇੜਲੇ ਪਿੰਡਾਂ ਦੇ ਵੀਰ ਪਹੁੰਚਣ ਦੀ ਕਿਰਪਾ ਕਰੋ ਜੀ। ਸਾਰੀ ਸੰਗਤ ਦਾ ਜੋ ਪਹੁੰਚ ਚੁੱਕੀ ਹੈ, ਬਹੁਤ ਬਹੁਤ ਧੰਨਵਾਦ।